ਲਓ ਜੀ, ਆਹ ਇੱਕ ਟਰਾਲੀ ਤਿਆਰ ਕੀਤੀ ਆ ਏਸੀ ਵਾਲੀ ਗਰਮੀਆਂ ਵਾਸਤੇ। ਆ ਇਹਦੇ ਵਿੱਚ ਪਹਿਲਾਂ ਉੱਤੇ ਬਣੀ ਹੈ ਪਾਣੀ ਵਾਲੀ ਟੈਂਕੀ, ਸਿੰਕ ਵੀ ਲਾਤਾ ਹੱਥ ਧੋਣ ਨੂੰ, ਸ਼ੀਸ਼ਾ ਹੈਗਾ ਜੀ, ਦੇਖੋ ਆ ਆ ਗਿਆ ਆਪਣਾ ਸ਼ੀਸ਼ਾ। ਇੱਥੇ ਇਹਦਾ ਸਿਸਟਮ ਆ ਗਿਆ ਜੀ, ਬੈਟਰੀ ਲਵਾਤੀ ਵੀ ਜੇ ਹੁਣ ਕਹਿੰਦੇ ਲਾਈਟ ਬੰਦ ਕਰ ਦਿੰਦੇ ਆ ਜੀ, ਇਹ ਕਰ ਦਿੰਦੇ ਆ, ਉਹ ਕਰ ਦਿੰਦੇ ਆ। ਆਹ ਤੁਹਾਨੂੰ ਮੈਂ ਉੱਤੋਂ ਦੀ ਬਲੈਂਡ ਬਲੁੰਡ ਲੱਗੇ ਹੋਏ ਨੇ, ਆਹ ਲਾਤਾ ਉੱਤੇ ਸਾਰੇ ਆਪਾਂ ਸੋਲਰ ਸਿਸਟਮ। ਇੱਥੋਂ ਸੋਲਰ ਪਾਵਰ ਮਿਲਣੀ ਆ, ਸੋਲਰ ਪਾਵਰ ਨੇ ਫਿਰ ਕੋਈ ਚੱਕਰ ਹੀ ਨਹੀਂਗਾ ਵੀ ਲਾਈਟ ਹੈ ਨਹੀਂ ਹੈ, ਇਸ ਗੱਲ ਦਾ ਕੋਈ ਰੌਲਾ ਹੀ ਨਹੀਂ। ਆ ਸਪਲਿਟ ਏਸੀ, ਗਰਮੀ ਗੁਰਮੀ ਵਾਲੀ ਗੱਲ ਹੀ ਨਹੀਂ, ਕੋਈ ਚੱਕਰ ਹੀ ਨਹੀਂ। ਕਹਿੰਦੇ ਵੀ ਜਿੱਥੇ ਰਹਾਂਗੇ ਕੰਮ ਕਰਨਾ ਠੋਕ ਕੇ, ਰਹਿਣਾ ਪੂਰੀ ਮੌਜ ਨਾਲ। ਜਿਵੇਂ ਇੰਗਲਿਸ਼ ਦੇ ਵਿੱਚ ਇੱਕ ਕਹਾਵਤ ਹੈਗੀ ਆ, work like a coolie, live like a king. ਆ ਹੁਣ ਅੰਦਰ ਜਾਣ ਵਾਲਾ ਆਹ ਇੱਥੇ ਸੇਫਟੀ ਦਾ ਪੂਰਾ ਪ੍ਰਬੰਧ, ਕੈਮਰੇ ਲੱਗੇ ਹੋਏ ਨੇ, ਇੰਟਰਨੈਟ ਦੇ ਨਾਲ ਕਨੈਕਟਡ ਨੇ, ਤੁਸੀਂ ਘਰੋਂ ਬੈਠੇ ਦੇਖ ਸਕਦੇ ਹੋ। ਆਹ ਡੋਰ ਹੈਗਾ ਜੀ, ਡੋਰ ਨੂੰ ਖੋਲ ਕੇ ਫਿਰ ਇੱਧਰ ਪ੍ਰੋਗਰਾਮ ਪੱਕੇ ਇੰਤਜ਼ਾਮ ਕੀਤੇ ਹੋਏ ਨੇ ਬਈ ਕੋਈ ਹਵਾ ਦੇ ਨਾਲ ਡੋਰ ਕਿਸੇ ਦੇ ਵਿੱਚ ਨਾ ਵੱਜੇ। ਆਹ ਚੱਕੋ ਜੀ, ਹੁਣ ਡੋਰ ਹਿਲਦਾ ਨਹੀਂ। ਹਾਂਜੀ, ਆਹਾ ਜੇ ਕਿਸੇ ਨੇ ਹੋਰ ਬਣਵਾਉਣਾ ਵਾ, ਨੰਬਰ ਮੈਂ ਕਮੈਂਟ ਦੇ ਵਿੱਚ ਵੀ ਦੇ ਦੂੰਗਾ। ਇਹਨਾਂ ਲਈ ਬਣਾਇਆ ਗਿਆ ਕੈਬਨ। ਤੇ ਹੁਣ ਆਹ ਕਾਰਪੇਟ ਕੈਨੇਡਾ ਅਮਰੀਕਾ 'ਚ ਵੀ ਲੋਕਾਂ ਦੇ ਘਰਾਂ 'ਚ ਇਹੋ ਜਿਹਾ ਕਾਰਪੇਟ ਨਹੀਂ ਹੁੰਦਾ ਜਿਹੋ ਜਿਹਾ ਇੱਥੇ ਥੱਲੇ ਜੱਟਾਂ ਨੇ ਆਪਦੇ ਥੱਲੇ ਪਾਇਆ ਹੋਇਆ। ਹਜੇ ਇਹਨਾਂ ਨੇ ਲਿਖਿਆ ਨਹੀਂ, ਜੁੱਤੀ ਝਾੜ ਕੇ ਕਹਿੰਦੇ ਕੋਈ ਗੱਲ ਨਹੀਂ, ਆ ਜਾਓ। ਆਹ ਅੰਦਰੋਂ ਫਿਨਿਸ਼ਿੰਗ ਇਹਨਾਂ ਦੀ ਕੀਤੀ ਹੋਈ ਆ। ਆਹ ਜਿਹੜਾ ਸਨਮਾਈਕਾ ਲਾਇਆ ਹੋਇਆ ਵਿੱਚ ਦੀ ਮੇਰਾ ਮੂੰਹ ਦੀਂਹਦਾ ਸਨਮਾਈਕੇ ਦੇ। ਇੱਕ ਕੈਮਰਾ ਅੰਦਰ ਵੀ ਲੱਗਿਆ ਹੋਇਆ ਵੀ ਤੁਸੀਂ ਬੈਠੇ ਹੋ ਅੰਦਰੋਂ ਕੈਮਰੇ ਦੇ ਨਾਲ ਸਾਰਾ ਤੁਹਾਡੇ ਕੋਲੇ ਰਿਕਾਰਡ ਹੁੰਦਾ। ਆਹ ਪੱਖੇ, ਉਹ ਲਾਤਾ ਏਸੀ। ਤੇ ਇੱਧਰ ਆਹ ਸੀਟਾਂ ਹੁਣ ਤੁਹਾਨੂੰ ਬਹਿ ਕੇ ਦਿਖਾਉਣਾ ਮੈਂ ਸੀਟ ਦੇ ਉੱਤੇ। ਐ ਦੇਖੋ ਨਜ਼ਾਰਾ। ਇੱਧਰ ਪਲੱਗ ਪਲੁੱਗ ਲੱਗੇ ਹੋਏ ਨੇ ਪੂਰੇ ਲਾ ਕੇ, ਤੇ ਸਾਰਾ ਸਿਸਟਮ ਬਿਜਲੀ ਦਾ, ਤੇ ਉਹ ਲਾਤੇ ਪਲੱਗ ਵਗੈਰਾ। ਇਹਦੇ ਵਿੱਚ ਜਿਵੇਂ ਹੁਣ ਦੂਜੇ ਲਾਉਂਦੇ ਆ ਵੀ ਐਲ ਸੀ ਡੀ, ਆਪਾਂ ਲਵਾਈ ਨਹੀਂ ਹੈਗੀ ਹਜੇ ਐਲ ਸੀ ਡੀ ਇਹ 'ਚ, ਵੀ ਆਪਾਂ ਕਿਹੜਾ ਉੱਥੇ ਫਿਲਮਾਂ ਦੇਖਣ ਜਾਣਾ, ਆਪਣੇ ਕੋਲੇ ਫੋਨ ਹੈਗੇ ਨੇ। ਉਹ ਸਾਰਾ ਸਿਸਟਮ ਸੁੱਚਾਂ ਸੱਚਾਂ ਦਾ ਲਾ ਦਿੱਤਾ। ਲਾਈਟਾਂ ਦੇਖ ਲਓ ਸਾਰੀਆਂ ਪੌਟ ਲਾਈਟਾਂ ਜਿਹਨੂੰ ਕਹਿੰਦੇ ਨੇ।
ਐ ਜ਼ਬਰਦਸਤ ਲਾਈਆਂ ਹੋਈਆਂ ਨੇ। ਇਹੋ ਜਿਹਾ ਤਾਂ ਸਾਲਾ ਛੇਤੀ ਕਿਸੇ ਲਾਲੇ ਦਾ ਡਰਾਇੰਗ ਰੂਮ ਨਹੀਂ ਹੁੰਦਾ, ਜਿਹੋ ਜਿਹੇ ਸ਼ੋਰੂਮਾਂ ਦੇ ਵਿੱਚ ਆਪਾਂ ਜਾਂਦੇ ਨਾ ਬੈਠੇ ਹੁੰਦੇ ਆ। ਆ ਮੋਦੀ ਉਹਨਾਂ ਨੂੰ ਦਿਖਾਓ ਵੀ ਜਿਹੜਾ ਤੁਹਾਡਾ ਜਿੱਥੇ ਜਾਂਦੇ ਸੀ ਨਾ ਵਿਗਿਆਨ ਭਵਨ, ਉੱਥੇ ਕਰਦੇ ਹੁੰਦੇ ਸੀ ਮੀਟਿੰਗ ਸ਼ੀਟਿੰਗ, ਬਈ ਚਲੋ ਤੁਸੀਂ ਸਾਡੇ ਕੋਲੇ ਇੱਥੇ ਹੀ ਆ ਜਾਓ ਮੀਟਿੰਗ ਕਰਨ ਨੂੰ, ਅਸੀਂ ਵਧੀਆ ਬਣਾ ਲਿਆ ਵਾ। ਤੇ ਐਂ ਹੈਗਾ ਵੀ ਪੰਦਰਾਂ ਵੀਹ ਬੰਦੇ ਬੈਠ ਕੇ ਆਲੇ ਦੁਆਲੇ ਆਹ ਕਰ ਲਿਆ ਸਾਰਾ। ਜੇ ਹੁਣ ਵਿੱਚੋਂ ਖੜ ਕੇ ਦਿਖਾਵਾਂ ਵੀ ਮੀਟਿੰਗ ਕਰਨ ਨੂੰ ਵੀ ਤੁਹਾਡਾ ਪਰਦੇ ਪੁਰਦੇ ਲੱਗੇ ਹੋਏ ਨੇ। ਤੇ ਆ ਬਾਈ ਜੀ ਫੜਿਓ ਇੱਕ ਮਿੰਟ, ਕੈਮਰਾ ਫੜੋ ਤੇ ਮੈਂ ਮਾੜਾ ਖੋ ਜੂਗਾ ਫਿਰ ਮੇਰਾ ਵੀ ਵਿੱਚ। ਆਹ ਦੇਖ ਲਓ ਬਈ ਸੱਜਣੋ, ਐਨ ਪੂਰਾ ਵਧੀਆ, ਪੂਰੀਆਂ ਵਧੀਆ ਗੱਦੀਆਂ ਐ ਨਜ਼ਾਰੇ ਨਾਲ ਬੈਠ ਕੇ। ਉਸ ਤੋਂ ਬਾਅਦ ਆਹ ਲੈ ਬਲੈਂਡ ਲੱਗੇ ਹੋਏ ਨੇ ਜਿਹੜੇ ਵਧੀਆ ਪਰਦੇ ਹੁੰਦੇ ਨੇ। ਚੱਕੋ ਬੰਦ ਕਰੋ, ਮੀਟਿੰਗ ਕਰਨੀ ਆ, ਆਪਦਾ ਪੈਣਾ ਇੱਥੇ ਪੈ ਜਾਓ। ਕਾਰਪੇਟ ਹੀ ਬੜਾ ਨਜ਼ਾਰੇਦਾਰ ਕਾਰਪੇਟ ਆ, ਪੂਰਾ ਵਧੀਆ। ਇੱਥੇ ਆਪਣੇ ਆਮ ਘਰਾਂ 'ਚ ਨਹੀਂ ਹੁੰਦੇ ਇਹ ਜਿਹੇ। ਸੋ ਇਹ ਪੂਰੀਆਂ ਫੁੱਲ ਤਿਆਰੀਆਂ ਹੋ ਗਈਆਂ ਨੇ ਹੁਣ, ਤੇ ਹੁਣ ਨਹੀਂ ਕਹਿੰਦੇ ਬਈ ਆਪਾਂ ਦਬਦੇ। ਚਲੋ ਠੀਕ ਆ ਸੱਜਣੋ, ਜੇ ਕਿਸੇ ਨੇ ਵੀ ਆਪਦਾ ਇਹ ਬਣਵਾਉਣਾ ਵਾ, ਹੋਰ ਕਿਸੇ ਨੇ ਸੇਵਾ ਕਰਨੀ ਆ ਵੀ ਬਣਵਾ ਕੇ ਉੱਥੇ ਭੇਜਣੇ ਆ ਸਾਡੇ ਬਜ਼ੁਰਗਾਂ ਵਾਸਤੇ ਗਰਮੀਆਂ 'ਚ, ਤਾਂ ਨੰਬਰ ਤੁਹਾਨੂੰ ਮੈਂ ਆ ਗਿਆ ਸੀ ਉਹਦੇ ਵਿੱਚ, ਉਹ ਦੇਖ ਲਿਓ। ਨਹੀਂ ਮੈਨੂੰ ਤੁਸੀਂ ਇਨਬਾਕਸ ਦੇ ਵਿੱਚ ਕਰ ਲਿਓ, ਆਪਾਂ ਇਹ ਬਣਵਾ ਸਕਦੇ ਹੈਗੇ ਆ। ਆ ਮੈਂ ਥੱਲੇ ਉਤਰਿਆ ਆ, ਹਜੇ ਇਹਦਾ ਹਜੇ ਪੂਰਾ ਸੁਰਖੀ ਬਿੰਦੀ ਲਾਈ ਨਹੀਂ, ਹਜੇ ਤਾਂ ਲਾ ਕੇ ਵਿੱਚ ਫਰਨੀਚਰ ਫਰਨੂਚਰ ਦਾ ਕਰਕੇ ਹਜੇ ਕਹਿੰਦੇ ਵੀ ਤੁਸੀਂ ਪਹਿਲਾਂ ਆ ਗਏ, ਹਜੇ ਤੇ ਲਾਉਣਾ ਟਾਈਮ ਹੋਰ। ਇਹਨਾਂ ਨੇ ਬਾਹਰ ਵੀ ਫੁੱਲ ਬੂਟੀਆਂ ਜਿਹੜੀਆਂ ਪੇਂਟ ਹਜੇ ਇੱਕ ਵਾਰੀ ਕਰਤਾ, ਹੋਰ ਉੱਤੇ ਕਰਕੇ ਫੇਰ ਪੂਰਾ ਇਹਦੀ ਚੀਜ਼ ਬਣਾਉਣੀ ਆ। ਚੰਗਾ ਵੀ ਦੋਸਤ।